ਹਵਾਈ ਸੈਨਾ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਸਾਨੂੰ ਜੋ ਟਾਸਕ ਦਿੱਤਾ ਗਿਆ ਸੀ, ਅਸੀਂ ਉਹ ਪੂਰਾ ਕਰ ਲਿਆ ਹੈ, ਲੇਕਿਨ ਆਪ੍ਰੇਸ਼ਨ ਸਿੰਦੂਰ ਹਜੇ ਖਤਮ ਨਹੀਂ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਬਾਰੇ ਜਾਣਕਾਰੀ ਜਿਹੜੀ ਦਿੱਤੀ ਜਾਏਗੀ। ਸੋ ਜੰਗਬੰਦੀ ਤੋਂ ਬਾਅਦ ਹਵਾਈ ਸੈਨਾ ਦੇ ਵੱਲੋਂ ਇਹ ਵੱਡਾ ਬਿਆਨ ਜਿਹੜਾ ਦਿੱਤਾ ਗਿਆ। PM ਮੋਦੀ ਦੀ ਜੇਕਰ ਗੱਲ ਕੀਤੀ ਜਾਏ ਤਾਂ ਉਹਨਾਂ ਦੇ ਵੱਲੋਂ ਹੁਣੇ ਜਿਹੜਾ ਤਿੰਨ ਮੁਖੀਆਂ ਦੇ ਨਾਲ, ਹਵਾਈ ਸੈਨਾ ਦੇ ਨਾਲ, ਜਲ ਸੈਨਾ, ਥਲ ਸੈਨਾ ਦੇ ਮੁਖੀਆਂ ਦੇ ਨਾਲ ਜਿਹੜੀ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਇਹ ਵੱਡੇ ਫੈਸਲੇ ਜਿਹੜੇ ਲਏ ਗਏ ਨੇ। ਜਿੱਥੋਂ ਦੱਸ ਦਈਏ ਕਿ ਹੁਣੇ ਸਾਹਮਣੇ ਆਇਆ ਕਿ ਆਪ੍ਰੇਸ਼ਨ ਸਿੰਦੂਰ ਹਜੇ ਖਤਮ ਨਹੀਂ ਹੋਇਆ, ਯਾਨੀ ਕਿ ਇਸ ਦੇ ਵੱਡੇ ਮਾਇਨੇ ਨਿਕਲਦੇ ਨੇ ਕਿ ਆਖਰਕਾਰ ਭਾਰਤ ਦੇ ਵੱਲੋਂ ਕੋਈ ਜਵਾਬੀ ਕਾਰਵਾਈ ਕੀਤੀ ਜਾ ਸਕਦੀ ਹੈ ਜਾਂ ਕੀ ਹੋਏਗਾ, ਕਿਉਂਕਿ ਆਪ੍ਰੇਸ਼ਨ ਸਿੰਦੂਰ ਜਿਸ ਦੇ ਤਹਿਤ ਪਾਕਿਸਤਾਨ ਦੇ ਗੋਡੇ ਭਾਰਤ ਨੇ ਟਿਕਾ ਕੇ ਰੱਖ ਦਿੱਤੇ ਤੇ ਇਸੇ ਦੇ ਵਿਚਾਲੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਹਵਾਈ ਸੈਨਾ ਦੇ ਵੱਲੋਂ, ਹਵਾਈ ਸੈਨਾ ਭਾਰਤ ਦੀ, ਜਿਸ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਹਲੇ ਆਪ੍ਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡੀਆਂ ਜਾਣਕਾਰੀਆਂ ਸਾਂਝੀਆਂ ਕਰਾਂਗੇ, ਲੇਕਿਨ ਤੁਸੀਂ ਅਫਵਾਹਾਂ ਤੋਂ ਜਿਹੜਾ ਬਚਣਾ ਹੈ ਤੇ ਸਾਨੂੰ ਜੋ ਟਾਸਕ ਦਿੱਤਾ ਗਿਆ ਸੀ ਅਸੀਂ ਉਹ ਪੂਰਾ ਕਰਾਂਗੇ। ਇਸ ਵੇਲੇ ਦੀ ਵੱਡੀ ਖਬਰ, PM ਮੋਦੀ ਦੇ ਵੱਲੋਂ ਮੀਟਿੰਗ ਜਿਹੜੀ ਕੀਤੀ ਗਈ, ਮੀਟਿੰਗ ਤੋਂ ਬਾਅਦ ਇਹ ਵੱਡਾ ਐਲਾਨ ਜਿਹੜਾ ਕੀਤਾ ਗਿਆ ਹਵਾਈ ਸੈਨਾ ਦੇ ਵੱਲੋਂ। ਚਰਨਜੀਤ, ਜਿਸ ਤਰੀਕੇ ਦੇ ਨਾਲ ਲਗਾਤਾਰ ਕਿਹਾ ਜਾ ਰਿਹਾ ਸੀ, ਸੁੱਖ ਦਾ ਸਾਹ ਲੋਕਾਂ ਨੂੰ ਆਇਆ ਕਿ ਜੰਗਬੰਦੀ ਰੁਕ ਗਈ ਹੈ, ਲੇਕਿਨ ਹਵਾਈ ਸੈਨਾ ਜਿਨ੍ਹਾਂ ਦੇ ਵੱਲੋਂ PM ਦੇ ਨਾਲ ਮੀਟਿੰਗ ਕਰਨ ਤੋਂ ਬਾਅਦ, ਕਿਉਂਕਿ ਤਿੰਨੇ ਮੁਖੀ ਹਵਾਈ ਸੈਨਾ ਦੇ, ਦੂਜੇ ਮੁਖੀਆਂ ਦੀ ਗੱਲ ਕਰੀਏ, ਸਾਰੇ ਨਾਲ ਮੌਜੂਦ ਸਨ ਜਿਨ੍ਹਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਤੇ ਹੁਣ ਕਿਹਾ ਜਾ ਰਿਹਾ ਕਿ ਆਪ੍ਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ।
ਜ਼ਿਕਰ ਖਾਸ ਹੈ ਕਿ ਆਪ੍ਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ। ਜਿਹੜੀ ਭਾਰਤੀ ਹਵਾਈ ਸੈਨਾ, ਉਹਨਾਂ ਦੇ ਵੱਲੋਂ ਵੱਡਾ ਜਿਹੜਾ ਐਲਾਨ ਕੀਤਾ ਗਿਆ, ਵੱਡਾ ਟਵੀਟ ਕੀਤਾ ਗਿਆ ਤੇ ਨਾਲ ਹੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜਿਹੜਾ ਸਾਨੂੰ ਟਾਸਕ ਦਿੱਤਾ ਸੀ, ਅਸੀਂ ਉਹ ਟਾਸਕ ਪੂਰਾ ਕਰ ਲਿਆ, ਕਿਉਂਕਿ ਸੀਜ਼ ਫਾਇਰ ਹੋਇਆ। ਅਜੇ ਜੇ ਗੱਲ ਕੀਤੀ ਜਾਵੇ ਬੀਤੀ ਰਾਤ ਦੀ ਤਾਂ ਸੀਜ਼ ਫਾਇਰ ਹੋਇਆ, 5 ਵਜੇ ਸੀਜ਼ ਫਾਇਰ ਹੁੰਦਾ, ਉਸ ਤੋਂ ਬਾਅਦ 3 ਘੰਟਿਆਂ ਬਾਅਦ ਹੀ ਜਿਹੜਾ ਸੀਜ਼ ਫਾਇਰ ਹੁੰਦਾ ਉਸ ਨੂੰ ਬ੍ਰੇਕ ਕਰ ਦਿੱਤਾ ਜਾਂਦਾ ਪਾਕਿਸਤਾਨ ਦੇ ਵਾਲੇ ਪਾਸੇ ਤੋਂ। ਪਾਕਿਸਤਾਨ ਜਦੋਂ ਬ੍ਰੇਕ ਕਰਦਾ ਹੈ ਤੇ ਬ੍ਰੇਕ ਕਰਨ ਤੋਂ ਬਾਅਦ ਜਿਹੜੀ ਹੈ ਵੱਡੀ ਕਾਰਵਾਈ ਹੁੰਦੀ ਹੈ, ਵੱਡਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਂਦਾ ਹੈ। MEA, Ministry of External Affair ਦੇ ਵੱਲੋਂ ਫਿਰ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਜਿਹੜੇ ਸਕੱਤਰ ਨੇ ਵਿਕਰਮ ਮਿਸਰੀ, ਉਹਨਾਂ ਦੇ ਵੱਲੋਂ ਦੱਸੀ ਜਾਂਦੀ ਹੈ ਸਾਰੀ ਜਾਣਕਾਰੀ ਕਿ ਸੀਜ਼ ਫਾਇਰ ਦੀ ਉਲੰਘਣਾ ਪਾਕਿਸਤਾਨ ਦੇ ਵੱਲੋਂ ਕੀਤੀ ਗਈ ਹੈ ਤੇ ਉਲੰਘਣਾ ਕਰਨ ਤੋਂ ਬਾਅਦ ਫਿਰ ਲਗਾਤਾਰ ਜਿਹੜਾ ਵਿਵਾਦ ਹੋ ਰਿਹਾ ਸੀ, ਉਹ ਕਿਤੇ ਨਾ ਕਿਤੇ ਵਾਧਾ ਨਜ਼ਰ ਆ ਰਿਹਾ ਸੀ, ਪਰ ਰਾਤ ਨੂੰ ਕਿਤੇ ਨਾ ਕਿਤੇ ਜਿਹੜੀ ਗੋਲੀਬਾਰੀ ਹੈ ਉਹ ਟਿਕੀ ਹੈ। ਉਸ ਤੋਂ ਬਾਅਦ ਹੁਣ ਇੰਡੀਅਨ ਏਅਰ ਫੋਰਸ ਦੇ ਵੱਲੋਂ ਸਿੱਧੇ ਤੌਰ ਤੇ ਬਿਆਨ ਦਿੱਤਾ ਗਿਆ, ਸਿੱਧੇ ਤੌਰ ਤੇ ਟਵੀਟ ਦੇ ਵਿੱਚ ਲਿਖ ਦਿੱਤਾ ਗਿਆ ਕਿ ਆਪ੍ਰੇਸ਼ਨ ਸਿੰਦੂਰ ਅਜੇ ਜਾਰੀ ਹੈ। ਆਪ੍ਰੇਸ਼ਨ ਸਿੰਦੂਰ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਿਹੜਾ ਸਾਡਾ ਟਾਸਕ ਸੀ ਉਹ ਅਸੀਂ ਟਾਸਕ ਪੂਰਾ ਕਰ ਲਿਆ, ਸਾਡਾ ਟਾਸਕ ਪੂਰਾ ਹੋ ਗਿਆ, ਪਰ ਇਹ ਆਪਰੇਸ਼ਨ ਅਜੇ ਜਿਹੜਾ ਸਸਪੈਂਡ ਨਹੀਂ ਕੀਤਾ ਗਿਆ। ਹਾਲਾਂਕਿ ਉਸ ਨੂੰ ਜਿਹੜਾ ਕਿਤੇ ਨਾ ਕਿਤੇ ਥੋੜੇ ਸਮੇਂ ਦੇ ਲਈ ਰੋਕਿਆ ਜ਼ਰੂਰ ਗਿਆ, ਪਰ ਇਹ ਆਪਰੇਸ਼ਨ ਜਿਹੜਾ ਹੈ ਲਗਾਤਾਰ ਜਾਰੀ ਹੈ। ਜੇ ਪਾਕਿਸਤਾਨ ਵਾਲੇ ਪਾਸੇ ਤੋਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਐਕਟੀਵਿਟੀ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ, ਤਾਂ ਉਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ। ਇੰਡੀਅਨ ਏਅਰ ਫੋਰਸ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ, ਰੈਡੀ ਹੈ ਤੇ ਸਾਫ਼ ਗੱਲ ਲਿਖ ਦਿੱਤੀ ਹੈ ਕਿ ਜਿਹੜਾ ਟਾਸਕ ਸੀ ਉਹ ਅਸੀਂ ਪੂਰਾ ਕਰ ਲਿਆ ਤੇ ਹੁਣ ਵੇਖਣਾ ਹੋਏਗਾ ਕਿ ਜਿਹੜੀ ਸੀਜ਼ਫਾਇਰ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਵੀ ਹੋਣੀ ਹੈ, ਭਾਰਤ ਤੇ ਪਾਕਿਸਤਾਨ ਦੀ ਮੀਟਿੰਗ ਵੀ ਹੋਣੀ ਹੈ। 12 ਤਰੀਕ ਦਾ ਜਿਹੜਾ ਸਮਾਂ ਤੈਅ ਹੋਇਆ ਹੋਇਆ ਤੇ ਉਸ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਕਿਉਂਕਿ ਜਿਹੜਾ ਸੀਜ਼ਫਾਇਰ ਹੁੰਦਾ ਉਸ ਦੇ ਵਿੱਚ ਗੋਲੀਬਾਰੀ ਜਿਹੜਾ ਕਿਸੇ ਵੀ ਤਰ੍ਹਾਂ ਦਾ ਹਵਾਈ ਹਮਲਾ ਉਹ ਬੰਦ ਕਰ ਦਿੱਤਾ ਜਾਂਦਾ ਹੈ। ਪਰ ਵੱਡੀ ਗੱਲ ਇਹ ਹੈ ਕਿ ਏਅਰ ਫੋਰਸ ਪੂਰੀ ਤਰ੍ਹਾਂ ਦੇ ਨਾਲ ਰੈਡੀ ਹੈ, ਤਿਆਰ ਹੈ ਤੇ ਜਿਹੜਾ ਆਪ੍ਰੇਸ਼ਨ ਸਿੰਦੂਰ ਉਹਨਾਂ ਨੂੰ ਦਿੱਤਾ ਗਿਆ ਸੀ ਉਹ ਪੂਰੀ ਤਰ੍ਹਾਂ ਦੇ ਨਾਲ ਇਸ ਸਮੇਂ ਪੂਰੀ ਤਰ੍ਹਾਂ ਨਾਲ ਤਿਆਰ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਰੈਡੀ ਹਾਂ, ਤਿਆਰ ਹਾਂ, ਕਿਸੇ ਵੀ ਤਰ੍ਹਾਂ ਦੀ ਕੋਈ ਘਬਰਾਉਣ ਦੀ ਲੋੜ ਨਹੀਂ, ਪਰ ਜੇ ਕਾਰਵਾਈ ਹੁੰਦੀ ਹੈ ਤਾਂ ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ। ਜ਼ਿਕਰ ਖਾਸ ਹੈ ਕਿ ਜੇ NSA Ajit Doval ਦੀ ਗੱਲ ਕੀਤੀ ਜਾਵੇ, ਬੀਤੀ ਰਾਤ ਉਹਨਾਂ ਦੇ ਵੱਲੋਂ ਜਿਹੜੀ ਗੱਲਬਾਤ ਕੀਤੀ ਗਈ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਵੀ ਉਹਨਾਂ ਦੀ ਗੱਲ ਹੋਈ ਹੈ, ਚਾਈਨਾ ਦੇ ਨਾਲ ਵੀ ਉਹਨਾਂ ਦੀ ਗੱਲ ਹੋਈ ਹੈ ਤੇ ਵੱਡੀ ਅਪਡੇਟ ਮਨਪ੍ਰੀਤ।
ਜੀ ਬਿਲਕੁਲ, ਜਿਸ ਤਰੀਕੇ ਦੇ ਨਾਲ ਲਗਾਤਾਰ ਤੁਹਾਨੂੰ ਕੱਲ ਦੀ ਵੀ ਜਾਣਕਾਰੀ ਦਿੱਤੀ ਹੈ, ਲੇਕਿਨ ਹੁਣ PM ਮੋਦੀ ਦੇ ਵੱਲੋਂ ਵੱਡੇ ਅਧਿਕਾਰੀਆਂ ਦੇ ਨਾਲ ਮੀਟਿੰਗ ਜਿਹੜੀ ਕੀਤੀ ਗਈ ਹੈ, ਜਿਸ ਦੇ ਵਿੱਚ ਦੱਸ ਦਈਏ ਕਿ PM ਮੋਦੀ ਦੇ ਵੱਲੋਂ ਜੋ ਹੈ NSA Ajit Doval ਹੋਰਾਂ ਦੇ ਨਾਲ ਜਿਹੜੀ ਮੀਟਿੰਗ ਕੀਤੀ ਗਈ, ਉਸੇ ਤੋਂ ਬਾਅਦ ਵੱਖ-ਵੱਖ ਮੀਟਿੰਗਾਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਲੇਕਿਨ ਇਸੇ ਤੋਂ ਬਾਅਦ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ PM ਮੋਦੀ ਦੇ ਨਾਲ ਵੱਡੇ ਅਧਿਕਾਰੀਆਂ ਦੀ ਮੀਟਿੰਗ ਹੋਣ ਤੋਂ ਬਾਅਦ ਹੁਣ ਵੱਡਾ ਜਿਹੜਾ ਹਵਾਈ ਸੈਨਾ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਹਾਲੇ ਆਪ੍ਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ। ਜੀ ਹਾਂ, ਦੱਸਦੇ ਕਿ ਆਪ੍ਰੇਸ਼ਨ ਸਿੰਦੂਰ ਦੇ ਤਹਿਤ ਭਾਰਤੀ ਫੌਜ ਦੇ ਵੱਲੋਂ ਗੋਡੇ ਟਿਕਾ ਕੇ ਰੱਖ ਦਿੱਤੇ ਪਾਕਿਸਤਾਨ ਦੇ, ਤੇ ਇਸੇ ਦੇ ਵਿਚਾਲੇ ਹੁਣ ਹਵਾਈ ਸੈਨਾ ਦੇ ਵੱਲੋਂ ਵੱਡਾ ਬਿਆਨ ਜਿਹੜਾ ਦੇ ਦਿੱਤਾ ਗਿਆ ਕਿ ਹਾਲੇ ਆਪ੍ਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ ਤੇ ਜਲਦ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਾਣਕਾਰੀ ਪੂਰੀ ਦਿੱਤੀ ਜਾਏਗੀ, ਪਰ ਸਾਨੂੰ ਜੋ ਟਾਸਕ ਦਿੱਤਾ ਗਿਆ, ਜੋ ਮੀਟਿੰਗ ਦੇ ਵਿੱਚ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਸਨ, ਉਹ ਟਾਸਕ ਅਸੀਂ ਪੂਰਾ ਕਰ ਲਿਆ। ਲੇਕਿਨ ਵੱਡੀ ਖਬਰ ਹੈ ਕਿ ਆਪ੍ਰੇਸ਼ਨ ਸਿੰਦੂਰ ਜਿਸ ਨੂੰ ਲੈ ਕੇ ਕਿਹਾ ਜਾ ਰਿਹਾ ਸੀ ਕਿ ਜੰਗਬੰਦੀ ਜਿਹੜੀ ਹੋਈ, ਉਸ ਤੋਂ ਬਾਅਦ ਜਿਹੜੇ ਇਸ ਚੀਜ਼ ਨੂੰ ਰੋਕ ਦਿੱਤਾ ਗਿਆ, ਇਸ ਤੋਂ ਬਾਅਦ ਹੁਣ ਕੋਈ ਵੀ ਜਿਹੜੀ ਹੈ ਕਿਹਾ ਜਾ ਰਿਹਾ ਸੀ ਕਿ ਅਪਡੇਟ ਸਾਹਮਣੇ ਆ ਰਹੀ ਸੀ ਕਿ ਹੁਣ ਵੱਡੀ ਇਹ ਖਬਰ ਹੈ ਕਿ ਜਿੱਥੇ ਹਵਾਈ ਸੈਨਾ ਦੇ ਵੱਲੋਂ ਐਡਾ ਵੱਡਾ ਬਿਆਨ ਜਿਹੜਾ ਜਾਣਕਾਰੀ ਅੱਗੇ ਸਾਂਝੀ ਕੀਤੀ ਜਾਏਗੀ। ਆਉਣ ਵਾਲੇ ਸਮੇਂ ਦੇ ਵਿੱਚ ਸੈਨਾ ਨੇ PM ਮੋਦੀ, ਰੱਖਿਆ ਮੰਤਰੀ ਜੋ ਹੈ ਲਗਾਤਾਰ ਮੀਟਿੰਗ ਇਹਨਾਂ ਦੇ ਵੱਲੋਂ ਕੀਤੀ ਗਈ ਤੇ ਮੀਟਿੰਗ ਦੇ ਵਿੱਚ ਹੀ ਜਿਹੜਾ ਦੱਸਦੇ ਹੈ ਕਿ ਵੱਡਾ ਫੈਸਲਾ ਲਿਆ ਗਿਆ। ਤੁਸੀਂ ਵੇਖੋ ਕਿ ਜਿੱਥੇ ਆਪ੍ਰੇਸ਼ਨ ਸਿੰਦੂਰ ਜਿਹਨੂੰ ਲੈ ਕੇ ਕਿਹਾ ਜਾ ਰਿਹਾ ਸੀ ਕਿ ਹੁਣ ਇਸ ਨੂੰ ਖਤਮ ਜਿਹੜਾ ਕਰ ਦਿੱਤਾ ਗਿਆ ਹੋਵੇਗਾ, ਹੁਣ ਜਿਹੜੀ ਇਸ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਅੱਗੋਂ ਕਾਰਵਾਈ ਨਹੀਂ ਕੀਤੀ ਜਾਏਗੀ, ਲੇਕਿਨ ਵੱਡੀ ਖਬਰ ਹੈ ਕਿ ਆਪ੍ਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ। ਹਵਾਈ ਸੈਨਾ ਦੀ ਗੱਲ ਕੀਤੀ ਜਾਏ, ਭਾਰਤੀ ਫੌਜ ਦੀ ਗੱਲ ਕੀਤੀ ਜਾਏ, ਲਗਾਤਾਰ ਵੱਡੀਆਂ ਮੀਟਿੰਗਾਂ PM ਮੋਦੀ ਦੇ ਨਾਲ ਕੀਤੀਆਂ ਗਈਆਂ ਨੇ। PM ਮੋਦੀ ਦੇ ਵੱਲੋਂ ਜਿਹੜਾ ਦੱਸ ਦਈਏ ਕਿ ਜਿੱਥੇ ਵੱਡੇ ਅਧਿਕਾਰੀਆਂ ਦੇ ਨਾਲ ਬੈਠਕ ਕੀਤੀ ਗਈ, ਮੀਟਿੰਗ ਕੀਤੀ ਗਈ, ਉਸੇ ਤੋਂ ਬਾਅਦ ਹੁਣ ਜਲਦ ਜਿਹੜਾ ਹਵਾਈ ਸੈਨਾ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਜਾਣਕਾਰੀ ਜਿਹੜੀ ਤੁਹਾਨੂੰ ਦਿੱਤੀ ਜਾਏਗੀ, ਲੇਕਿਨ ਤੁਸੀਂ ਅਫਵਾਹਾਂ ਤੋਂ ਬਚ ਕੇ ਰਹਿਣਾ ਹੈ। ਤੁਸੀਂ ਦੇਖਿਆ ਕਿ ਕੱਲ ਜੰਗਬੰਦੀ ਹੋਈ, ਉਸੇ ਤੋਂ ਬਾਅਦ ਵੱਡੇ ਐਲਾਨ ਜਿਹੜੇ ਕੀਤੇ ਗਏ ਕਿ ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਵੇਗੀ, ਲੇਕਿਨ ਹਵਾਈ ਸੈਨਾ ਦੇ ਵੱਲੋਂ ਵੱਡਾ ਬਿਆਨ ਦੇ ਦਿੱਤਾ ਗਿਆ ਕਿ ਹਲੇ ਆਪ੍ਰੇਸ਼ਨ ਸਿੰਦੂਰ ਜਿਹੜਾ ਖਤਮ ਨਹੀਂ ਹੋਇਆ।
ਬਿਲਕੁਲ, ਵੱਡੀ ਅਪਡੇਟ ਹੋਰ ਦੇ ਦੇਣਾ ਚਾਹੁੰਦੇ ਆ ਕਿ ਜਿਹੜਾ ਆਪ੍ਰੇਸ਼ਨ ਸਿੰਦੂਰ ਨੂੰ ਲੈ ਕੇ ਸੈਨਾ ਦੇ ਵੱਲੋਂ ਇਹ ਗੱਲ ਵੀ ਆਖੀ ਗਈ ਹੈ ਕਿ ਜਿਸ ਤਰ੍ਹਾਂ ਰਾਤ 10 ਵਜੇ ਤੱਕ ਜਿਹੜੀ ਸੀਜ਼ਫਾਇਰ ਦੀ ਉਲੰਘਣਾ ਹੋਈ ਹੈ, ਉਸ ਤੋਂ ਬਾਅਦ ਪਾਕਿਸਤਾਨ ਡਰਿਆ, ਗੋਡੇ ਟੇਕੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇ ਫਿਰ ਹੁਣ ਸੀਜ਼ਫਾਇਰ ਦੀ ਉਲੰਘਣਾ ਹੋਏਗੀ ਤਾਂ ਫਿਰ ਕਾਰਵਾਈ ਹੋਏਗੀ ਤੇ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ। ਬੀਤੀ ਰਾਤ ਵੀ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ ਤੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੰਡੀਅਨ ਏਅਰ ਫੋਰਸ ਦੇ ਵੱਲੋਂ ਇਹ ਟਵੀਟ ਕੀਤਾ ਗਿਆ, ਸਿੱਧੇ ਤੌਰ ਤੇ ਕਿਹਾ ਗਿਆ ਕਿ ਆਪ੍ਰੇਸ਼ਨ ਸਿੰਦੂਰ ਜਿਹੜਾ ਚਲਾਇਆ ਸੀ ਉਹ ਲਗਾਤਾਰ ਜਾਰੀ ਹੈ। ਆਪ੍ਰੇਸ਼ਨ ਸਿੰਦੂਰ ਨੂੰ ਲੈ ਕੇ ਵੱਡੀ ਗੱਲ ਕਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਆਪਰੇਸ਼ਨ ਹੈ ਖਤਮ ਨਹੀਂ ਹੋਇਆ, ਜਿਹੜਾ ਟਾਸਕ ਸੀ ਉਹ ਪੂਰਾ ਕਰ ਲਿਆ ਗਿਆ, ਜਿਹੜਾ ਟਾਸਕ ਦਿੱਤਾ ਗਿਆ ਸੀ ਉਸ ਦੇ ਵਿੱਚ ਸਫਲਤਾ ਹਾਸਲ ਹੋ ਗਈ ਹੈ ਤੇ ਲਗਾਤਾਰ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ ਜੇ ਪਾਕਿਸਤਾਨ ਦੇ ਵੱਲੋਂ ਸੀਜ਼ਫਾਇਰ ਦੀ ਉਲੰਘਣਾ ਕੀਤੀ ਗਈ, ਕੋਈ ਐਕਸ਼ਨ ਕੀਤਾ ਗਿਆ। ਹਾਲਾਂਕਿ ਸਾਰੇ ਮਸਲੇ ਦੀ ਜਿਹੜੀ ਜੜ ਹੈ ਉਹ ਪਹਿਲਗਾਮ ਹੈ। ਪਹਿਲਗਾਮ ਦੇ ਵਿੱਚ ਜਦੋਂ ਅੱਤਵਾਦੀ ਹਮਲਾ ਹੁੰਦਾ, ਉਸ ਤੋਂ ਬਾਅਦ ਵੱਡੀ ਜਿਹੜੀ ਹੈ ਤਲਖੀ ਮੱਚ ਜਾਂਦੀ ਹੈ ਦੋਹਾਂ ਮੁਲਕਾਂ ਦੇ ਵਿਚਕਾਰ। ਦੋਹਾਂ ਮੁਲਕਾਂ ਨੂੰ ਲੈ ਕੇ ਵੱਡੇ ਸਵਾਲ ਖੜੇ ਹੋਣੇ ਸ਼ੁਰੂ ਹੋ ਜਾਂਦੇ ਨੇ, ਭਾਰਤ ਤੇ ਦਬਾਅ ਵਧਣਾ ਸ਼ੁਰੂ ਹੋ ਜਾਂਦਾ, ਇੰਟਰਨੈਸ਼ਨਲ ਨਿਊਜ਼ ਬਣ ਜਾਂਦੀ ਹੈ, ਜਿਸ ਤੋਂ ਬਾਅਦ ਫਿਰ ਪਾਕਿਸਤਾਨ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ ਕਿ ਸਾਡੀ ਸ਼ਮੂਲੀਅਤ ਨਹੀਂ, ਪਰ ਭਾਰਤ ਦੇ ਵੱਲੋਂ ਜਿਹੜੇ ਸਬੂਤ ਦਿੱਤੇ ਜਾਂਦੇ ਨੇ, ਸਿੱਧੇ ਤੌਰ ਤੇ ਗੱਲ ਕਹੀ ਜਾਂਦੀ ਹੈ ਕਿ ਤੁਹਾਡੇ ਅੱਤਵਾਦੀ ਟਿਕਾਣੇ ਨੇ, ਤੁਹਾਡੇ ਦੇਸ਼ ਦੇ ਵਿੱਚ ਅੱਤਵਾਦ ਹੈ ਜਿਹੜਾ ਉਹ ਲਗਾਤਾਰ ਪਨਪ ਰਿਹਾ ਤੇ ਲਗਾਤਾਰ ਉਹਨਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ। ਉਸ ਤੋਂ ਬਾਅਦ ਭਾਰਤ ਦੇ ਵੱਲੋਂ ਫਿਰ ਸਿੱਧੇ ਤੌਰ ਤੇ ਪਹਿਲਾਂ ਡਿਪਲੋਮੈਟਿਕ ਸਟ੍ਰਾਈਕ ਕੀਤੀ ਗਈ, ਵੱਡੀ ਸੱਟ ਮਾਰੀ ਗਈ, ਸਿੰਧੂ ਜਲ ਸਮਝੌਤਾ ਰੱਦ ਕੀਤਾ ਗਿਆ ਤੇ ਜਿਹੜੀ ਬਾਰਡਰਾਂ ਤੋਂ ਇੰਪੋਰਟ ਐਕਸਪੋਰਟ ਸੀ ਉਹਨੂੰ ਰੋਕਿਆ ਗਿਆ। ਇਸ ਦੇ ਨਾਲ ਹੀ ਵੱਡੀ ਜਿਹੜੀ ਇਹ ਖਬਰ ਹੈ ਉਸ ਤੋਂ ਬਾਅਦ ਉਦੋਂ ਆਉਂਦੀ ਹੈ ਜਦੋਂ ਸਾਰੇ ਵੀਜ਼ਾਸ ਰੱਦ ਕਰ ਦਿੱਤੇ ਜਾਂਦੇ ਨੇ, ਕਰਤਾਰਪੁਰ ਕੋਰੀਡੋਰ ਬੰਦ ਹੋ ਜਾਂਦਾ ਹੈ। ਬਹੁਤ ਵੱਡੀ ਸੱਟ ਪਾਕਿਸਤਾਨ ਨੂੰ ਉਦੋਂ ਵੱਜਦੀ ਹੈ ਜਦੋਂ ਇੰਪੋਰਟ ਐਕਸਪੋਰਟ ਬੰਦ ਕਰ ਦਿੱਤਾ ਜਾਂਦਾ, ਏਅਰ ਸਪੇਸ ਬੰਦ ਕਰ ਦਿੱਤਾ ਜਾਂਦਾ। ਦੂਜੇ ਪਾਸੇ ਪਾਕਿਸਤਾਨ ਵੀ ਫਿਰ ਟਿਕਦਾ ਨਜ਼ਰ ਨਹੀਂ ਆਇਆ, ਉਹਨਾਂ ਦੇ ਵੱਲੋਂ ਵੀ ਜਿਹੜੀਆਂ ਨਾਪਾਕ ਹਰਕਤਾਂ ਸੀ ਲਗਾਤਾਰ ਕੀਤੀਆਂ ਜਾ ਰਹੀਆਂ ਸੀ।
ਆਪ੍ਰੇਸ਼ਨ ਸਿੰਦੂਰ ਹਜੇ ਖਤਮ ਨਹੀਂ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਬਾਰੇ ਜਾਣਕਾਰੀ ਜਿਹੜੀ ਦਿੱਤੀ ਜਾਏਗੀ। ਸੋ ਜੰਗਬੰਦੀ ਤੋਂ ਬਾਅਦ ਹਵਾਈ ਸੈਨਾ ਦੇ ਵੱਲੋਂ ਇਹ ਵੱਡਾ ਬਿਆਨ ਜਿਹੜਾ ਦਿੱਤਾ ਗਿਆ। PM ਮੋਦੀ ਦੀ ਜੇਕਰ ਗੱਲ ਕੀਤੀ ਜਾਏ ਤਾਂ ਉਹਨਾਂ ਦੇ ਵੱਲੋਂ ਹੁਣੇ ਜਿਹੜਾ ਤਿੰਨ ਮੁਖੀਆਂ ਦੇ ਨਾਲ, ਹਵਾਈ ਸੈਨਾ ਦੇ ਨਾਲ, ਜਲ ਸੈਨਾ, ਥਲ ਸੈਨਾ ਦੇ ਮੁਖੀਆਂ ਦੇ ਨਾਲ ਜਿਹੜੀ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਇਹ ਵੱਡੇ ਫੈਸਲੇ ਜਿਹੜੇ ਲਏ ਗਏ ਨੇ। ਜਿੱਥੋਂ ਦੱਸ ਦਈਏ ਕਿ ਹੁਣੇ ਸਾਹਮਣੇ ਆਇਆ ਕਿ ਆਪ੍ਰੇਸ਼ਨ ਸਿੰਦੂਰ ਹਜੇ ਖਤਮ ਨਹੀਂ ਹੋਇਆ, ਯਾਨੀ ਕਿ ਇਸ ਦੇ ਵੱਡੇ ਮਾਇਨੇ ਨਿਕਲਦੇ ਨੇ ਕਿ ਆਖਰਕਾਰ ਭਾਰਤ ਦੇ ਵੱਲੋਂ ਕੋਈ ਜਵਾਬੀ ਕਾਰਵਾਈ ਕੀਤੀ ਜਾ ਸਕਦੀ ਹੈ ਜਾਂ ਕੀ ਹੋਏਗਾ? ਕਿਉਂਕਿ ਆਪ੍ਰੇਸ਼ਨ ਸਿੰਦੂਰ ਜਿਸ ਦੇ ਤਹਿਤ ਪਾਕਿਸਤਾਨ ਦੇ ਗੋਡੇ ਭਾਰਤ ਨੇ ਟਿਕਾ ਕੇ ਰੱਖ ਦਿੱਤੇ ਤੇ ਇਸੇ ਦੇ ਵਿਚਾਲੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਹਵਾਈ ਸੈਨਾ ਦੇ ਵੱਲੋਂ, ਹਵਾਈ ਸੈਨਾ ਭਾਰਤ ਦੀ ਜਿਸ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਹਲੇ ਆਪ੍ਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡੀਆਂ ਜਾਣਕਾਰੀਆਂ ਸਾਂਝੀਆਂ ਕਰਾਂਗੇ, ਲੇਕਿਨ ਤੁਸੀਂ ਅਫਵਾਹਾਂ ਤੋਂ ਜਿਹੜਾ ਬਚਣਾ ਹੈ ਤੇ ਸਾਨੂੰ ਜੋ ਟਾਸਕ ਦਿੱਤਾ ਗਿਆ ਸੀ ਅਸੀਂ ਉਹ ਪੂਰਾ ਕਰਾਂਗੇ। ਇਸ ਵੇਲੇ ਦੀ ਵੱਡੀ ਖਬਰ, PM ਮੋਦੀ ਦੇ ਵੱਲੋਂ ਮੀਟਿੰਗ ਜਿਹੜੀ ਕੀਤੀ ਗਈ, ਮੀਟਿੰਗ ਤੋਂ ਬਾਅਦ ਇਹ ਵੱਡਾ ਐਲਾਨ ਜਿਹੜਾ ਕੀਤਾ ਗਿਆ ਹਵਾਈ ਸੈਨਾ ਦੇ ਵੱਲੋਂ। ਚਰਨਜੀਤ, ਜਿਸ ਤਰੀਕੇ ਦੇ ਨਾਲ ਲਗਾਤਾਰ ਕਿਹਾ ਜਾ ਰਿਹਾ ਸੀ, ਸੁੱਖ ਦਾ ਸਾਹ ਲੋਕਾਂ ਨੂੰ ਆਇਆ ਕਿ ਜੰਗਬੰਦੀ ਰੁਕ ਗਈ ਹੈ, ਲੇਕਿਨ ਹਵਾਈ ਸੈਨਾ ਜਿਨ੍ਹਾਂ ਦੇ ਵੱਲੋਂ PM ਦੇ ਨਾਲ ਮੀਟਿੰਗ ਕਰਨ ਤੋਂ ਬਾਅਦ, ਕਿਉਂਕਿ ਤਿੰਨੇ ਮੁਖੀ ਹਵਾਈ ਸੈਨਾ ਦੇ ਦੂਜੇ ਮੁਖੀਆਂ ਦੀ ਗੱਲ ਕਰੀਏ ਸਾਰੇ ਨਾਲ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਤੇ ਹੁਣ ਕਿਹਾ ਜਾ ਰਿਹਾ ਕਿ ਆਪ੍ਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ।
ਜ਼ਿਕਰ ਖਾਸ ਹੈ ਕਿ ਆਪ੍ਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ। ਜਿਹੜੀ ਭਾਰਤੀ ਹਵਾਈ ਸੈਨਾ ਉਹਨਾਂ ਦੇ ਵੱਲੋਂ ਵੱਡਾ ਜਿਹੜਾ ਐਲਾਨ ਕੀਤਾ ਗਿਆ, ਵੱਡਾ ਟਵੀਟ ਕੀਤਾ ਗਿਆ ਤੇ ਨਾਲ ਹੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜਿਹੜਾ ਸਾਨੂੰ ਟਾਸਕ ਦਿੱਤਾ ਸੀ ਅਸੀਂ ਉਹ ਟਾਸਕ ਪੂਰਾ ਕਰ ਲਿਆ, ਕਿਉਂਕਿ ਸੀਜ਼ ਫਾਇਰ ਹੋਇਆ। ਅਜੇ ਜੇ ਗੱਲ ਕੀਤੀ ਜਾਵੇ ਬੀਤੀ ਰਾਤ ਦੀ ਤਾਂ ਸੀਜ਼ ਫਾਇਰ ਹੋਇਆ, 5 ਵਜੇ ਸੀਜ਼ ਫਾਇਰ ਹੁੰਦਾ, ਉਸ ਤੋਂ ਬਾਅਦ 3 ਘੰਟਿਆਂ ਬਾਅਦ ਹੀ ਜਿਹੜਾ ਸੀਜ਼ ਫਾਇਰ ਹੁੰਦਾ ਉਸ ਨੂੰ ਬ੍ਰੇਕ ਕਰ ਦਿੱਤਾ ਜਾਂਦਾ ਪਾਕਿਸਤਾਨ ਦੇ ਵਾਲੇ ਪਾਸੇ ਤੋਂ। ਪਾਕਿਸਤਾਨ ਜਦੋਂ ਬ੍ਰੇਕ ਕਰਦਾ ਹੈ ਤੇ ਬ੍ਰੇਕ ਕਰਨ ਤੋਂ ਬਾਅਦ ਜਿਹੜੀ ਹੈ ਵੱਡੀ ਕਾਰਵਾਈ ਹੁੰਦੀ ਹੈ, ਵੱਡਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਂਦਾ ਹੈ। MEA ministry of external affair ਦੇ ਵੱਲੋਂ ਫਿਰ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਜਿਹੜੇ ਸਕੱਤਰ ਨੇ ਵਿਕਰਮ ਮਿਸਰੀ, ਉਹਨਾਂ ਦੇ ਵੱਲੋਂ ਦੱਸੀ ਜਾਂਦੀ ਹੈ ਸਾਰੀ ਜਾਣਕਾਰੀ ਕਿ ਸੀਜ਼ ਫਾਇਰ ਦੀ ਉਲੰਘਣਾ ਪਾਕਿਸਤਾਨ ਦੇ ਵੱਲੋਂ ਕੀਤੀ ਗਈ ਹੈ ਤੇ ਉਲੰਘਣਾ ਕਰਨ ਤੋਂ ਬਾਅਦ ਫਿਰ ਲਗਾਤਾਰ ਜਿਹੜਾ ਵਿਵਾਦ ਹੋ ਰਿਹਾ ਸੀ ਉਹ ਕਿਤੇ ਨਾ ਕਿਤੇ ਵਾਧਾ ਨਜ਼ਰ ਆ ਰਿਹਾ ਸੀ, ਪਰ ਰਾਤ ਨੂੰ ਕਿਤੇ ਨਾ ਕਿਤੇ ਜਿਹੜੀ ਗੋਲੀਬਾਰੀ ਹੈ ਉਹ ਟਿਕੀ ਹੈ। ਉਸ ਤੋਂ ਬਾਅਦ ਹੁਣ ਇੰਡੀਅਨ ਏਅਰ ਫੋਰਸ ਦੇ ਵੱਲੋਂ ਸਿੱਧੇ ਤੌਰ ਤੇ ਬਿਆਨ ਦਿੱਤਾ ਗਿਆ, ਸਿੱਧੇ ਤੌਰ ਤੇ ਟਵੀਟ ਦੇ ਵਿੱਚ ਲਿਖ ਦਿੱਤਾ ਗਿਆ ਕਿ ਆਪ੍ਰੇਸ਼ਨ ਸਿੰਦੂਰ ਅਜੇ ਜਾਰੀ ਹੈ। ਆਪ੍ਰੇਸ਼ਨ ਸਿੰਦੂਰ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਿਹੜਾ ਸਾਡਾ ਟਾਸਕ ਸੀ ਉਹ ਅਸੀਂ ਟਾਸਕ ਪੂਰਾ ਕਰ ਲਿਆ, ਸਾਡਾ ਟਾਸਕ ਪੂਰਾ ਹੋ ਗਿਆ, ਪਰ ਇਹ ਆਪਰੇਸ਼ਨ ਅਜੇ ਜਿਹੜਾ ਸਸਪੈਂਡ ਨਹੀਂ ਕੀਤਾ ਗਿਆ। ਹਾਲਾਂਕਿ ਉਸ ਨੂੰ ਜਿਹੜਾ ਕਿਤੇ ਨਾ ਕਿਤੇ ਥੋੜੇ ਸਮੇਂ ਦੇ ਲਈ ਰੋਕਿਆ ਜ਼ਰੂਰ ਗਿਆ, ਪਰ ਇਹ ਆਪਰੇਸ਼ਨ ਜਿਹੜਾ ਹੈ ਲਗਾਤਾਰ ਜਾਰੀ ਹੈ। ਜੇ ਪਾਕਿਸਤਾਨ ਵਾਲੇ ਪਾਸੇ ਤੋਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਐਕਟੀਵਿਟੀ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਉਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ। ਇੰਡੀਅਨ ਏਅਰ ਫੋਰਸ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ, ਰੈਡੀ ਹੈ ਤੇ ਸਾਫ਼ ਗੱਲ ਲਿਖ ਦਿੱਤੀ ਹੈ ਕਿ ਜਿਹੜਾ ਟਾਸਕ ਸੀ ਉਹ ਅਸੀਂ ਪੂਰਾ ਕਰ ਲਿਆ ਤੇ ਹੁਣ ਵੇਖਣਾ ਹੋਏਗਾ ਕਿ ਜਿਹੜੀ ਸੀਜ਼ਫਾਇਰ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਵੀ ਹੋਣੀ ਹੈ, ਭਾਰਤ ਤੇ ਪਾਕਿਸਤਾਨ ਦੀ ਮੀਟਿੰਗ ਵੀ ਹੋਣੀ ਹੈ। 12 ਤਰੀਕ ਦਾ ਜਿਹੜਾ ਸਮਾਂ ਤੈਅ ਹੋਇਆ ਹੋਇਆ ਤੇ ਉਸ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਕਿਉਂਕਿ ਜਿਹੜਾ ਸੀਜ਼ਫਾਇਰ ਹੁੰਦਾ ਉਸ ਦੇ ਵਿੱਚ ਗੋਲੀਬਾਰੀ ਜਿਹੜਾ ਕਿਸੇ ਵੀ ਤਰ੍ਹਾਂ ਦਾ ਹਵਾਈ ਹਮਲਾ ਉਹ ਬੰਦ ਕਰ ਦਿੱਤਾ ਜਾਂਦਾ ਹੈ। ਪਰ ਵੱਡੀ ਗੱਲ ਇਹ ਹੈ ਕਿ ਏਅਰ ਫੋਰਸ ਪੂਰੀ ਤਰ੍ਹਾਂ ਦੇ ਨਾਲ ਰੈਡੀ ਹੈ, ਤਿਆਰ ਹੈ ਤੇ ਜਿਹੜਾ ਆਪ੍ਰੇਸ਼ਨ ਸਿੰਦੂਰ ਉਹਨਾਂ ਨੂੰ ਦਿੱਤਾ ਗਿਆ ਸੀ ਉਹ ਪੂਰੀ ਤਰ੍ਹਾਂ ਦੇ ਨਾਲ ਇਸ ਸਮੇਂ ਪੂਰੀ ਤਰ੍ਹਾਂ ਨਾਲ ਤਿਆਰ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਰੈਡੀ ਹਾਂ, ਤਿਆਰ ਹਾਂ, ਕਿਸੇ ਵੀ ਤਰ੍ਹਾਂ ਦੀ ਕੋਈ ਘਬਰਾਉਣ ਦੀ ਲੋੜ ਨਹੀਂ, ਪਰ ਜੇ ਕਾਰਵਾਈ ਹੁੰਦੀ ਹੈ ਤਾਂ ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ। ਜ਼ਿਕਰ ਖਾਸ ਹੈ ਕਿ ਜੇ ਐਨਐਸਏ ਅਜੀਤ ਡੋਵਾਲ ਦੀ ਗੱਲ ਕੀਤੀ ਜਾਵੇ, ਬੀਤੀ ਰਾਤ ਉਹਨਾਂ ਦੇ ਵੱਲੋਂ ਜਿਹੜੀ ਗੱਲਬਾਤ ਕੀਤੀ ਗਈ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਵੀ ਉਹਨਾਂ ਦੀ ਗੱਲ ਹੋਈ ਹੈ, ਚਾਈਨਾ ਦੇ ਨਾਲ ਵੀ ਉਹਨਾਂ ਦੀ ਗੱਲ ਹੋਈ ਹੈ ਤੇ ਵੱਡੀ ਅਪਡੇਟ ਮਨਪ੍ਰੀਤ।
ਜੀ ਬਿਲਕੁਲ, ਜਿਸ ਤਰੀਕੇ ਦੇ ਨਾਲ ਲਗਾਤਾਰ ਤੁਹਾਨੂੰ ਕੱਲ ਦੀ ਵੀ ਜਾਣਕਾਰੀ ਦਿੱਤੀ ਹੈ, ਲੇਕਿਨ ਹੁਣ PM ਮੋਦੀ ਦੇ ਵੱਲੋਂ ਵੱਡੇ ਅਧਿਕਾਰੀਆਂ ਦੇ ਨਾਲ ਮੀਟਿੰਗ ਜਿਹੜੀ ਕੀਤੀ ਗਈ ਹੈ, ਜਿਸ ਦੇ ਵਿੱਚ ਦੱਸ ਦਈਏ ਕਿ PM ਮੋਦੀ ਦੇ ਵੱਲੋਂ ਜੋ ਹੈ ਐਨਐਸਏ ਅਜੀਤ ਡੋਭਾਲ ਹੋਰਾਂ ਦੇ ਨਾਲ ਜਿਹੜੀ ਮੀਟਿੰਗ ਕੀਤੀ ਗਈ, ਉਸੇ ਤੋਂ ਬਾਅਦ ਵੱਖ-ਵੱਖ ਮੀਟਿੰਗਾਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਲੇਕਿਨ ਇਸੇ ਤੋਂ ਬਾਅਦ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ PM ਮੋਦੀ ਦੇ ਨਾਲ ਵੱਡੇ ਅਧਿਕਾਰੀਆਂ ਦੀ ਮੀਟਿੰਗ ਹੋਣ ਤੋਂ ਬਾਅਦ ਹੁਣ ਵੱਡਾ ਜਿਹੜਾ ਹਵਾਈ ਸੈਨਾ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਹਾਲੇ ਆਪ੍ਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ। ਜੀ ਹਾਂ, ਦੱਸਦੇ ਕਿ ਆਪ੍ਰੇਸ਼ਨ ਸਿੰਦੂਰ ਦੇ ਤਹਿਤ ਭਾਰਤੀ ਫੌਜ ਦੇ ਵੱਲੋਂ ਗੋਡੇ ਟਿਕਾ ਕੇ ਰੱਖ ਦਿੱਤੇ ਪਾਕਿਸਤਾਨ ਦੇ, ਤੇ ਇਸੇ ਦੇ ਵਿਚਾਲੇ ਹੁਣ ਹਵਾਈ ਸੈਨਾ ਦੇ ਵੱਲੋਂ ਵੱਡਾ ਬਿਆਨ ਜਿਹੜਾ ਦੇ ਦਿੱਤਾ ਗਿਆ ਕਿ ਹਾਲੇ ਆਪ੍ਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ ਤੇ ਜਲਦ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਾਣਕਾਰੀ ਪੂਰੀ ਦਿੱਤੀ ਜਾਏਗੀ, ਪਰ ਸਾਨੂੰ ਜੋ ਟਾਸਕ ਦਿੱਤਾ ਗਿਆ, ਜੋ ਮੀਟਿੰਗ ਦੇ ਵਿੱਚ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਸਨ, ਉਹ ਟਾਸਕ ਅਸੀਂ ਪੂਰਾ ਕਰ ਲਿਆ। ਲੇਕਿਨ ਵੱਡੀ ਖਬਰ ਹੈ ਕਿ ਆਪ੍ਰੇਸ਼ਨ ਸਿੰਦੂਰ ਜਿਸ ਨੂੰ ਲੈ ਕੇ ਕਿਹਾ ਜਾ ਰਿਹਾ ਸੀ ਕਿ ਜੰਗਬੰਦੀ ਜਿਹੜੀ ਹੋਈ, ਉਸ ਤੋਂ ਬਾਅਦ ਜਿਹੜੇ ਇਸ ਚੀਜ਼ ਨੂੰ ਰੋਕ ਦਿੱਤਾ ਗਿਆ, ਇਸ ਤੋਂ ਬਾਅਦ ਹੁਣ ਕੋਈ ਵੀ ਜਿਹੜੀ ਹੈ ਕਿਹਾ ਜਾ ਰਿਹਾ ਸੀ ਕਿ ਅਪਡੇਟ ਸਾਹਮਣੇ ਆ ਰਹੀ ਸੀ ਕਿ ਹੁਣ ਵੱਡੀ ਇਹ ਖਬਰ ਹੈ ਕਿ ਜਿੱਥੇ ਹਵਾਈ ਸੈਨਾ ਦੇ ਵੱਲੋਂ ਐਡਾ ਵੱਡਾ ਬਿਆਨ ਜਿਹੜਾ ਜਾਣਕਾਰੀ ਅੱਗੇ ਸਾਂਝੀ ਕੀਤੀ ਜਾਏਗੀ ਆਉਣ ਵਾਲੇ ਸਮੇਂ ਦੇ ਵਿੱਚ। ਸੈਨਾ ਨੇ PM ਮੋਦੀ, ਰੱਖਿਆ ਮੰਤਰੀ ਜੋ ਹੈ ਲਗਾਤਾਰ ਮੀਟਿੰਗ ਇਹਨਾਂ ਦੇ ਵੱਲੋਂ ਕੀਤੀ ਗਈ ਤੇ ਮੀਟਿੰਗ ਦੇ ਵਿੱਚ ਹੀ ਜਿਹੜਾ ਦੱਸਦੇ ਹੈ ਕਿ ਵੱਡਾ ਫੈਸਲਾ ਲਿਆ ਗਿਆ। ਤੁਸੀਂ ਵੇਖੋ ਕਿ ਜਿੱਥੇ ਆਪ੍ਰੇਸ਼ਨ ਸਿੰਦੂਰ ਜਿਹਨੂੰ ਲੈ ਕੇ ਕਿਹਾ ਜਾ ਰਿਹਾ ਸੀ ਕਿ ਹੁਣ ਇਸ ਨੂੰ ਖਤਮ ਜਿਹੜਾ ਕਰ ਦਿੱਤਾ ਗਿਆ ਹੋਵੇਗਾ, ਹੁਣ ਜਿਹੜੀ ਇਸ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਅੱਗੋਂ ਕਾਰਵਾਈ ਨਹੀਂ ਕੀਤੀ ਜਾਏਗੀ, ਲੇਕਿਨ ਵੱਡੀ ਖਬਰ ਹੈ ਕਿ ਆਪ੍ਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ। ਹਵਾਈ ਸੈਨਾ ਦੀ ਗੱਲ ਕੀਤੀ ਜਾਏ, ਭਾਰਤੀ ਫੌਜ ਦੀ ਗੱਲ ਕੀਤੀ ਜਾਏ, ਲਗਾਤਾਰ ਵੱਡੀਆਂ ਮੀਟਿੰਗਾਂ PM ਮੋਦੀ ਦੇ ਨਾਲ ਕੀਤੀਆਂ ਗਈਆਂ ਨੇ। PM ਮੋਦੀ ਦੇ ਵੱਲੋਂ ਜਿਹੜਾ ਦੱਸ ਦਈਏ ਕਿ ਜਿੱਥੇ ਵੱਡੇ ਅਧਿਕਾਰੀਆਂ ਦੇ ਨਾਲ ਬੈਠਕ ਕੀਤੀ ਗਈ, ਮੀਟਿੰਗ ਕੀਤੀ ਗਈ, ਉਸੇ ਤੋਂ ਬਾਅਦ ਹੁਣ ਜਲਦ ਜਿਹੜਾ ਹਵਾਈ ਸੈਨਾ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਜਾਣਕਾਰੀ ਜਿਹੜੀ ਤੁਹਾਨੂੰ ਦਿੱਤੀ ਜਾਏਗੀ, ਲੇਕਿਨ ਤੁਸੀਂ ਅਫਵਾਹਾਂ ਤੋਂ ਬਚ ਕੇ ਰਹਿਣਾ। ਤੁਸੀਂ ਦੇਖਿਆ ਕਿ ਕੱਲ ਜੰਗਬੰਦੀ ਹੋਈ, ਉਸੇ ਤੋਂ ਬਾਅਦ ਵੱਡੇ ਐਲਾਨ ਜਿਹੜੇ ਕੀਤੇ ਗਏ ਕਿ ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਵੇਗੀ, ਲੇਕਿਨ ਹਵਾਈ ਸੈਨਾ ਦੇ ਵੱਲੋਂ ਵੱਡਾ ਬਿਆਨ ਦੇ ਦਿੱਤਾ ਗਿਆ ਕਿ ਹਲੇ ਆਪ੍ਰੇਸ਼ਨ ਸਿੰਦੂਰ ਜਿਹੜਾ ਖਤਮ ਨਹੀਂ ਹੋਇਆ।
ਬਿਲਕੁਲ, ਵੱਡੀ ਅਪਡੇਟ ਹੋਰ ਦੇ ਦੇਣਾ ਚਾਹੁੰਦੇ ਆ ਕਿ ਜਿਹੜਾ ਆਪ੍ਰੇਸ਼ਨ ਸਿੰਦੂਰ ਨੂੰ ਲੈ ਕੇ ਸੈਨਾ ਦੇ ਵੱਲੋਂ ਇਹ ਗੱਲ ਵੀ ਆਖੀ ਗਈ ਹੈ ਕਿ ਜਿਸ ਤਰ੍ਹਾਂ ਰਾਤ 10 ਵਜੇ ਤੱਕ ਜਿਹੜੀ ਸੀਜ਼ਫਾਇਰ ਦੀ ਉਲੰਘਣਾ ਹੋਈ ਹੈ, ਉਸ ਤੋਂ ਬਾਅਦ ਪਾਕਿਸਤਾਨ ਡਰਿਆ, ਗੋਡੇ ਟੇਕੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇ ਫਿਰ ਹੁਣ ਸੀਜ਼ਫਾਇਰ ਦੀ ਉਲੰਘਣਾ ਹੋਏਗੀ ਤਾਂ ਫਿਰ ਕਾਰਵਾਈ ਹੋਏਗੀ ਤੇ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ। ਬੀਤੀ ਰਾਤ ਵੀ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ ਤੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੰਡੀਅਨ ਏਅਰ ਫੋਰਸ ਦੇ ਵੱਲੋਂ ਇਹ ਟਵੀਟ ਕੀਤਾ ਗਿਆ, ਸਿੱਧੇ ਤੌਰ ਤੇ ਕਿਹਾ ਗਿਆ ਕਿ ਆਪ੍ਰੇਸ਼ਨ ਸਿੰਦੂਰ ਜਿਹੜਾ ਚਲਾਇਆ ਸੀ ਉਹ ਲਗਾਤਾਰ ਜਾਰੀ ਹੈ। ਆਪ੍ਰੇਸ਼ਨ ਸਿੰਦੂਰ ਨੂੰ ਲੈ ਕੇ ਵੱਡੀ ਗੱਲ ਕਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਆਪਰੇਸ਼ਨ ਹੈ ਖਤਮ ਨਹੀਂ ਹੋਇਆ, ਜਿਹੜਾ ਟਾਸਕ ਸੀ ਉਹ ਪੂਰਾ ਕਰ ਲਿਆ ਗਿਆ, ਜਿਹੜਾ ਟਾਸਕ ਦਿੱਤਾ ਗਿਆ ਸੀ ਉਸ ਦੇ ਵਿੱਚ ਸਫਲਤਾ ਹਾਸਲ ਹੋ ਗਈ ਹੈ ਤੇ ਲਗਾਤਾਰ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ ਜੇ ਪਾਕਿਸਤਾਨ ਦੇ ਵੱਲੋਂ ਸੀਜ਼ਫਾਇਰ ਦੀ ਉਲੰਘਣਾ ਕੀਤੀ ਗਈ, ਕੋਈ ਐਕਸ਼ਨ ਕੀਤਾ ਗਿਆ। ਹਾਲਾਂਕਿ ਸਾਰੇ ਮਸਲੇ ਦੀ ਜਿਹੜੀ ਜੜ ਹੈ ਉਹ ਪਹਿਲਗਾਮ ਹੈ। ਪਹਿਲਗਾਮ ਦੇ ਵਿੱਚ ਜਦੋਂ ਅੱਤਵਾਦੀ ਹਮਲਾ ਹੁੰਦਾ, ਉਸ ਤੋਂ ਬਾਅਦ ਵੱਡੀ ਜਿਹੜੀ ਹੈ ਤਲਖੀ ਮਚ ਜਾਂਦੀ ਹੈ ਦੋਹਾਂ ਮੁਲਕਾਂ ਦੇ ਵਿਚਕਾਰ। ਦੋਹਾਂ ਮੁਲਕਾਂ ਨੂੰ ਲੈ ਕੇ ਵੱਡੇ ਸਵਾਲ ਖੜੇ ਹੋਣੇ ਸ਼ੁਰੂ ਹੋ ਜਾਂਦੇ ਨੇ, ਭਾਰਤ ਤੇ ਦਬਾਅ ਵਧਣਾ ਸ਼ੁਰੂ ਹੋ ਜਾਂਦਾ, ਇੰਟਰਨੈਸ਼ਨਲ ਨਿਊਜ਼ ਬਣ ਜਾਂਦੀ ਹੈ, ਜਿਸ ਤੋਂ ਬਾਅਦ ਫਿਰ ਪਾਕਿਸਤਾਨ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ ਕਿ ਸਾਡੀ ਸ਼ਮੂਲੀਅਤ ਨਹੀਂ, ਪਰ ਭਾਰਤ ਦੇ ਵੱਲੋਂ ਜਿਹੜੇ ਸਬੂਤ ਦਿੱਤੇ ਜਾਂਦੇ ਨੇ, ਸਿੱਧੇ ਤੌਰ ਤੇ ਗੱਲ ਕਹੀ ਜਾਂਦੀ ਹੈ ਕਿ ਤੁਹਾਡੇ ਅੱਤਵਾਦੀ ਟਿਕਾਣੇ ਨੇ, ਤੁਹਾਡੇ ਦੇਸ਼ ਦੇ ਵਿੱਚ ਅੱਤਵਾਦ ਹੈ ਜਿਹੜਾ ਉਹ ਲਗਾਤਾਰ ਪਨਪ ਰਿਹਾ ਤੇ ਲਗਾਤਾਰ ਉਹਨਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ। ਉਸ ਤੋਂ ਬਾਅਦ ਭਾਰਤ ਦੇ ਵੱਲੋਂ ਫਿਰ ਸਿੱਧੇ ਤੌਰ ਤੇ ਪਹਿਲਾਂ ਡਿਪਲੋਮੈਟਿਕ ਸਟ੍ਰਾਈਕ ਕੀਤੀ ਗਈ, ਵੱਡੀ ਸੱਟ ਮਾਰੀ ਗਈ, ਸਿੰਧੂ ਜਲ ਸਮਝੌਤਾ ਰੱਦ ਕੀਤਾ ਗਿਆ ਤੇ ਜਿਹੜੀ ਬਾਰਡਰਾਂ ਤੋਂ ਇੰਪੋਰਟ ਐਕਸਪੋਰਟ ਸੀ ਉਹਨੂੰ ਰੋਕਿਆ ਗਿਆ। ਇਸ ਦੇ ਨਾਲ ਹੀ ਵੱਡੀ ਜਿਹੜੀ ਹੈ ਖਬਰ ਹੈ ਉਸ ਤੋਂ ਬਾਅਦ ਉਦੋਂ ਆਉਂਦੀ ਹੈ ਜਦੋਂ ਸਾਰੇ ਵੀਜ਼ਾਸ ਰੱਦ ਕਰ ਦਿੱਤੇ ਜਾਂਦੇ ਨੇ, ਕਰਤਾਰਪੁਰ ਕੋਰੀਡੋਰ ਬੰਦ ਹੋ ਜਾਂਦਾ ਹੈ। ਬਹੁਤ ਵੱਡੀ ਸੱਟ ਪਾਕਿਸਤਾਨ ਨੂੰ ਉਦੋਂ ਵੱਜਦੀ ਹੈ ਜਦੋਂ ਇੰਪੋਰਟ ਐਕਸਪੋਰਟ ਬੰਦ ਕਰ ਦਿੱਤਾ ਜਾਂਦਾ, ਏਅਰ ਸਪੇਸ ਬੰਦ ਕਰ ਦਿੱਤਾ ਜਾਂਦਾ। ਦੂਜੇ ਪਾਸੇ ਪਾਕਿਸਤਾਨ ਵੀ ਫਿਰ ਟਿਕਦਾ ਨਜ਼ਰ ਨਹੀਂ ਆਇਆ, ਉਹਨਾਂ ਦੇ ਵੱਲੋਂ ਵੀ ਜਿਹੜੀਆਂ ਨਾਪਾਕ ਹਰਕਤਾਂ ਸੀ ਲਗਾਤਾਰ ਕੀਤੀਆਂ ਜਾ ਰਹੀਆਂ ਸੀ।
ਆਪ੍ਰੇਸ਼ਨ ਸਿੰਦੂਰ ਹਜੇ ਖਤਮ ਨਹੀਂ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਬਾਰੇ ਜਾਣਕਾਰੀ ਜਿਹੜੀ ਦਿੱਤੀ ਜਾਏਗੀ। ਸੋ ਜੰਗਬੰਦੀ ਤੋਂ ਬਾਅਦ ਹਵਾਈ ਸੈਨਾ ਦੇ ਵੱਲੋਂ ਇਹ ਵੱਡਾ ਬਿਆਨ ਜਿਹੜਾ ਦਿੱਤਾ ਗਿਆ। PM ਮੋਦੀ ਦੀ ਜੇਕਰ ਗੱਲ ਕੀਤੀ ਜਾਏ ਤਾਂ ਉਹਨਾਂ ਦੇ ਵੱਲੋਂ ਹੁਣੇ ਜਿਹੜਾ ਤਿੰਨ ਮੁਖੀਆਂ ਦੇ ਨਾਲ, ਹਵਾਈ ਸੈਨਾ ਦੇ ਨਾਲ, ਜਲ ਸੈਨਾ, ਥਲ ਸੈਨਾ ਦੇ ਮੁਖੀਆਂ ਦੇ ਨਾਲ ਜਿਹੜੀ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਇਹ ਵੱਡੇ ਫੈਸਲੇ ਜਿਹੜੇ ਲਏ ਗਏ ਨੇ। ਜਿੱਥੋਂ ਦੱਸ ਦਈਏ ਕਿ ਹੁਣੇ ਸਾਹਮਣੇ ਆਇਆ ਕਿ ਆਪ੍ਰੇਸ਼ਨ ਸਿੰਦੂਰ ਹਜੇ ਖਤਮ ਨਹੀਂ ਹੋਇਆ, ਯਾਨੀ ਕਿ ਇਸ ਦੇ ਵੱਡੇ ਮਾਇਨੇ ਨਿਕਲਦੇ ਨੇ ਕਿ ਆਖਰਕਾਰ ਭਾਰਤ ਦੇ ਵੱਲੋਂ ਕੋਈ ਜਵਾਬੀ ਕਾਰਵਾਈ ਕੀਤੀ ਜਾ ਸਕਦੀ ਹੈ ਜਾਂ ਕੀ ਹੋਏਗਾ, ਕਿਉਂਕਿ ਆਪ੍ਰੇਸ਼ਨ ਸਿੰਦੂਰ ਜਿਸ ਦੇ ਤਹਿਤ ਪਾਕਿਸਤਾਨ ਦੇ ਗੋਡੇ ਭਾਰਤ ਨੇ ਟਿਕਾ ਕੇ ਰੱਖ ਦਿੱਤੇ ਤੇ ਇਸੇ ਦੇ ਵਿਚਾਲੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਹਵਾਈ ਸੈਨਾ ਦੇ ਵੱਲੋਂ, ਹਵਾਈ ਸੈਨਾ ਭਾਰਤ ਦੀ, ਜਿਸ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਹਲੇ ਆਪ੍ਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡੀਆਂ ਜਾਣਕਾਰੀਆਂ ਸਾਂਝੀਆਂ ਕਰਾਂਗੇ, ਲੇਕਿਨ ਤੁਸੀਂ ਅਫਵਾਹਾਂ ਤੋਂ ਜਿਹੜਾ ਬਚਣਾ ਹੈ ਤੇ ਸਾਨੂੰ ਜੋ ਟਾਸਕ ਦਿੱਤਾ ਗਿਆ ਸੀ ਅਸੀਂ ਉਹ ਪੂਰਾ ਕਰਾਂਗੇ। ਇਸ ਵੇਲੇ ਦੀ ਵੱਡੀ ਖਬਰ, PM ਮੋਦੀ ਦੇ ਵੱਲੋਂ ਮੀਟਿੰਗ ਜਿਹੜੀ ਕੀਤੀ ਗਈ, ਮੀਟਿੰਗ ਤੋਂ ਬਾਅਦ ਇਹ ਵੱਡਾ ਐਲਾਨ ਜਿਹੜਾ ਕੀਤਾ ਗਿਆ ਹਵਾਈ ਸੈਨਾ ਦੇ ਵੱਲੋਂ। ਚਰਨਜੀਤ, ਜਿਸ ਤਰੀਕੇ ਦੇ ਨਾਲ ਲਗਾਤਾਰ ਕਿਹਾ ਜਾ ਰਿਹਾ ਸੀ, ਸੁੱਖ ਦਾ ਸਾਹ ਲੋਕਾਂ ਨੂੰ ਆਇਆ ਕਿ ਜੰਗਬੰਦੀ ਰੁਕ ਗਈ ਹੈ, ਲੇਕਿਨ ਹਵਾਈ ਸੈਨਾ ਜਿਨ੍ਹਾਂ ਦੇ ਵੱਲੋਂ PM ਦੇ ਨਾਲ ਮੀਟਿੰਗ ਕਰਨ ਤੋਂ ਬਾਅਦ, ਕਿਉਂਕਿ ਤਿੰਨੇ ਮੁਖੀ ਹਵਾਈ ਸੈਨਾ ਦੇ, ਦੂਜੇ ਮੁਖੀਆਂ ਦੀ ਗੱਲ ਕਰੀਏ, ਸਾਰੇ ਨਾਲ ਮੌਜੂਦ ਸਨ ਜਿਨ੍ਹਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਤੇ ਹੁਣ ਕਿਹਾ ਜਾ ਰਿਹਾ ਕਿ ਆਪ੍ਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ।
ਜੀ। ਜ਼ਿਕਰ ਖਾਸ ਹੈ ਕਿ ਆਪ੍ਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ। ਜਿਹੜੀ ਭਾਰਤੀ ਹਵਾਈ ਸੈਨਾ, ਉਹਨਾਂ ਦੇ ਵੱਲੋਂ ਵੱਡਾ ਜਿਹੜਾ ਐਲਾਨ ਕੀਤਾ ਗਿਆ, ਵੱਡਾ ਟਵੀਟ ਕੀਤਾ ਗਿਆ ਤੇ ਨਾਲ ਹੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜਿਹੜਾ ਸਾਨੂੰ ਟਾਸਕ ਦਿੱਤਾ ਸੀ, ਅਸੀਂ ਉਹ ਟਾਸਕ ਪੂਰਾ ਕਰ ਲਿਆ, ਕਿਉਂਕਿ ਸੀਜ਼ ਫਾਇਰ ਹੋਇਆ। ਅਜੇ ਜੇ ਗੱਲ ਕੀਤੀ ਜਾਵੇ ਬੀਤੀ ਰਾਤ ਦੀ ਤਾਂ ਸੀਜ਼ ਫਾਇਰ ਹੋਇਆ, 5 ਵਜੇ ਸੀਜ਼ ਫਾਇਰ ਹੁੰਦਾ, ਉਸ ਤੋਂ ਬਾਅਦ 3 ਘੰਟਿਆਂ ਬਾਅਦ ਹੀ ਜਿਹੜਾ ਸੀਜ਼ ਫਾਇਰ ਹੁੰਦਾ ਉਸ ਨੂੰ ਬ੍ਰੇਕ ਕਰ ਦਿੱਤਾ ਜਾਂਦਾ ਪਾਕਿਸਤਾਨ ਦੇ ਵਾਲੇ ਪਾਸੇ ਤੋਂ। ਪਾਕਿਸਤਾਨ ਜਦੋਂ ਬ੍ਰੇਕ ਕਰਦਾ ਹੈ ਤੇ ਬ੍ਰੇਕ ਕਰਨ ਤੋਂ ਬਾਅਦ ਜਿਹੜੀ ਹੈ ਵੱਡੀ ਕਾਰਵਾਈ ਹੁੰਦੀ ਹੈ, ਵੱਡਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਂਦਾ ਹੈ। MEA, Ministry of External Affair ਦੇ ਵੱਲੋਂ ਫਿਰ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਜਿਹੜੇ ਸਕੱਤਰ ਨੇ ਵਿਕਰਮ ਮਿਸਰੀ, ਉਹਨਾਂ ਦੇ ਵੱਲੋਂ ਦੱਸੀ ਜਾਂਦੀ ਹੈ ਸਾਰੀ ਜਾਣਕਾਰੀ ਕਿ ਸੀਜ਼ ਫਾਇਰ ਦੀ ਉਲੰਘਣਾ ਪਾਕਿਸਤਾਨ ਦੇ ਵੱਲੋਂ ਕੀਤੀ ਗਈ ਹੈ ਤੇ ਉਲੰਘਣਾ ਕਰਨ ਤੋਂ ਬਾਅਦ ਫਿਰ ਲਗਾਤਾਰ ਜਿਹੜਾ ਵਿਵਾਦ ਹੋ ਰਿਹਾ ਸੀ ਉਹ ਕਿਤੇ ਨਾ ਕਿਤੇ ਵਾਧਾ ਨਜ਼ਰ ਆ ਰਿਹਾ ਸੀ, ਪਰ ਰਾਤ ਨੂੰ ਕਿਤੇ ਨਾ ਕਿਤੇ ਜਿਹੜੀ ਗੋਲੀਬਾਰੀ ਹੈ ਉਹ ਟਿਕੀ ਹੈ। ਉਸ ਤੋਂ ਬਾਅਦ ਹੁਣ ਇੰਡੀਅਨ ਏਅਰ ਫੋਰਸ ਦੇ ਵੱਲੋਂ ਸਿੱਧੇ ਤੌਰ ਤੇ ਬਿਆਨ ਦਿੱਤਾ ਗਿਆ, ਸਿੱਧੇ ਤੌਰ ਤੇ ਟਵੀਟ ਦੇ ਵਿੱਚ ਲਿਖ ਦਿੱਤਾ ਗਿਆ ਕਿ ਆਪ੍ਰੇਸ਼ਨ ਸਿੰਦੂਰ ਅਜੇ ਜਾਰੀ ਹੈ। ਆਪ੍ਰੇਸ਼ਨ ਸਿੰਦੂਰ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਿਹੜਾ ਸਾਡਾ ਟਾਸਕ ਸੀ ਉਹ ਅਸੀਂ ਟਾਸਕ ਪੂਰਾ ਕਰ ਲਿਆ, ਸਾਡਾ ਟਾਸਕ ਪੂਰਾ ਹੋ ਗਿਆ, ਪਰ ਇਹ ਆਪਰੇਸ਼ਨ ਅਜੇ ਜਿਹੜਾ ਸਸਪੈਂਡ ਨਹੀਂ ਕੀਤਾ ਗਿਆ। ਹਾਲਾਂਕਿ ਉਸ ਨੂੰ ਜਿਹੜਾ ਕਿਤੇ ਨਾ ਕਿਤੇ ਥੋੜੇ ਸਮੇਂ ਦੇ ਲਈ ਰੋਕਿਆ ਜ਼ਰੂਰ ਗਿਆ, ਪਰ ਇਹ ਆਪਰੇਸ਼ਨ ਜਿਹੜਾ ਹੈ ਲਗਾਤਾਰ ਜਾਰੀ ਹੈ। ਜੇ ਪਾਕਿਸਤਾਨ ਵਾਲੇ ਪਾਸੇ ਤੋਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਐਕਟੀਵਿਟੀ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ, ਤਾਂ ਉਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ। ਇੰਡੀਅਨ ਏਅਰ ਫੋਰਸ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ, ਰੈਡੀ ਹੈ ਤੇ ਸਾਫ਼ ਗੱਲ ਲਿਖ ਦਿੱਤੀ ਹੈ ਕਿ ਜਿਹੜਾ ਟਾਸਕ ਸੀ ਉਹ ਅਸੀਂ ਪੂਰਾ ਕਰ ਲਿਆ ਤੇ ਹੁਣ ਵੇਖਣਾ ਹੋਏਗਾ ਕਿ ਜਿਹੜੀ ਸੀਜ਼ਫਾਇਰ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਵੀ ਹੋਣੀ ਹੈ, ਭਾਰਤ ਤੇ ਪਾਕਿਸਤਾਨ ਦੀ ਮੀਟਿੰਗ ਵੀ ਹੋਣੀ ਹੈ। 12 ਤਰੀਕ ਦਾ ਜਿਹੜਾ ਸਮਾਂ ਤੈਅ ਹੋਇਆ ਹੋਇਆ ਤੇ ਉਸ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਕਿਉਂਕਿ ਜਿਹੜਾ ਸੀਜ਼ਫਾਇਰ ਹੁੰਦਾ ਉਸ ਦੇ ਵਿੱਚ ਗੋਲੀਬਾਰੀ ਜਿਹੜਾ ਕਿਸੇ ਵੀ ਤਰ੍ਹਾਂ ਦਾ ਹਵਾਈ ਹਮਲਾ ਉਹ ਬੰਦ ਕਰ ਦਿੱਤਾ ਜਾਂਦਾ ਹੈ। ਪਰ ਵੱਡੀ ਗੱਲ ਇਹ ਹੈ ਕਿ ਏਅਰ ਫੋਰਸ ਪੂਰੀ ਤਰ੍ਹਾਂ ਦੇ ਨਾਲ ਰੈਡੀ ਹੈ, ਤਿਆਰ ਹੈ ਤੇ ਜਿਹੜਾ ਆਪ੍ਰੇਸ਼ਨ ਸਿੰਦੂਰ ਉਹਨਾਂ ਨੂੰ ਦਿੱਤਾ ਗਿਆ ਸੀ ਉਹ ਪੂਰੀ ਤਰ੍ਹਾਂ ਦੇ ਨਾਲ ਇਸ ਸਮੇਂ ਪੂਰੀ ਤਰ੍ਹਾਂ ਨਾਲ ਤਿਆਰ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਰੈਡੀ ਹਾਂ, ਤਿਆਰ ਹਾਂ, ਕਿਸੇ ਵੀ ਤਰ੍ਹਾਂ ਦੀ ਕੋਈ ਘਬਰਾਉਣ ਦੀ ਲੋੜ ਨਹੀਂ, ਪਰ ਜੇ ਕਾਰਵਾਈ ਹੁੰਦੀ ਹੈ ਤਾਂ ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ। ਜ਼ਿਕਰ ਖਾਸ ਹੈ ਕਿ ਜੇ NSA Ajit Doval ਦੀ ਗੱਲ ਕੀਤੀ ਜਾਵੇ, ਬੀਤੀ ਰਾਤ ਉਹਨਾਂ ਦੇ ਵੱਲੋਂ ਜਿਹੜੀ ਗੱਲਬਾਤ ਕੀਤੀ ਗਈ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਵੀ ਉਹਨਾਂ ਦੀ ਗੱਲ ਹੋਈ ਹੈ, ਚਾਈਨਾ ਦੇ ਨਾਲ ਵੀ ਉਹਨਾਂ ਦੀ ਗੱਲ ਹੋਈ ਹੈ ਤੇ ਵੱਡੀ ਅਪਡੇਟ ਮਨਪ੍ਰੀਤ।
ਜੀ ਬਿਲਕੁਲ, ਜਿਸ ਤਰੀਕੇ ਦੇ ਨਾਲ ਲਗਾਤਾਰ ਤੁਹਾਨੂੰ ਕੱਲ ਦੀ ਵੀ ਜਾਣਕਾਰੀ ਦਿੱਤੀ ਹੈ, ਲੇਕਿਨ ਹੁਣ PM ਮੋਦੀ ਦੇ ਵੱਲੋਂ ਵੱਡੇ ਅਧਿਕਾਰੀਆਂ ਦੇ ਨਾਲ ਮੀਟਿੰਗ ਜਿਹੜੀ ਕੀਤੀ ਗਈ ਹੈ, ਜਿਸ ਦੇ ਵਿੱਚ ਦੱਸ ਦਈਏ ਕਿ PM ਮੋਦੀ ਦੇ ਵੱਲੋਂ ਜੋ ਹੈ NSA Ajit Doval ਹੋਰਾਂ ਦੇ ਨਾਲ ਜਿਹੜੀ ਮੀਟਿੰਗ ਕੀਤੀ ਗਈ, ਉਸੇ ਤੋਂ ਬਾਅਦ ਵੱਖ-ਵੱਖ ਮੀਟਿੰਗਾਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਲੇਕਿਨ ਇਸੇ ਤੋਂ ਬਾਅਦ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ PM ਮੋਦੀ ਦੇ ਨਾਲ ਵੱਡੇ ਅਧਿਕਾਰੀਆਂ ਦੀ ਮੀਟਿੰਗ ਹੋਣ ਤੋਂ ਬਾਅਦ ਹੁਣ ਵੱਡਾ ਜਿਹੜਾ ਹਵਾਈ ਸੈਨਾ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਹਾਲੇ ਆਪ੍ਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ। ਜੀ ਹਾਂ, ਦੱਸ ਦਈਏ ਕਿ ਆਪ੍ਰੇਸ਼ਨ ਸਿੰਦੂਰ ਦੇ ਤਹਿਤ ਭਾਰਤੀ ਫੌਜ ਦੇ ਵੱਲੋਂ ਗੋਡੇ ਟਿਕਾ ਕੇ ਰੱਖ ਦਿੱਤੇ ਪਾਕਿਸਤਾਨ ਦੇ, ਤੇ ਇਸੇ ਦੇ ਵਿਚਾਲੇ ਹੁਣ ਹਵਾਈ ਸੈਨਾ ਦੇ ਵੱਲੋਂ ਵੱਡਾ ਬਿਆਨ ਜਿਹੜਾ ਦੇ ਦਿੱਤਾ ਗਿਆ ਕਿ ਹਾਲੇ ਆਪ੍ਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ ਤੇ ਜਲਦ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਾਣਕਾਰੀ ਪੂਰੀ ਦਿੱਤੀ ਜਾਏਗੀ। ਪਰ ਸਾਨੂੰ ਜੋ ਟਾਸਕ ਦਿੱਤਾ ਗਿਆ, ਜੋ ਮੀਟਿੰਗ ਦੇ ਵਿੱਚ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਸਨ, ਉਹ ਟਾਸਕ ਅਸੀਂ ਪੂਰਾ ਕਰ ਲਿਆ। ਲੇਕਿਨ ਵੱਡੀ ਖਬਰ ਹੈ ਕਿ ਆਪ੍ਰੇਸ਼ਨ ਸਿੰਦੂਰ ਜਿਸ ਨੂੰ ਲੈ ਕੇ ਕਿਹਾ ਜਾ ਰਿਹਾ ਸੀ ਕਿ ਜੰਗਬੰਦੀ ਜਿਹੜੀ ਹੋਈ, ਉਸ ਤੋਂ ਬਾਅਦ ਜਿਹੜੇ ਇਸ ਚੀਜ਼ ਨੂੰ ਰੋਕ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਕੋਈ ਵੀ ਜਿਹੜੀ ਹੈ ਕਿਹਾ ਜਾ ਰਿਹਾ ਸੀ ਕਿ ਅਪਡੇਟ ਸਾਹਮਣੇ ਆ ਰਹੀ ਸੀ ਕਿ ਹੁਣ ਵੱਡੀ ਇਹ ਖਬਰ ਹੈ ਕਿ ਜਿੱਥੇ ਹਵਾਈ ਸੈਨਾ ਦੇ ਵੱਲੋਂ ਐਡਾ ਵੱਡਾ ਬਿਆਨ ਜਿਹੜਾ ਜਾਣਕਾਰੀ ਅੱਗੇ ਸਾਂਝੀ ਕੀਤੀ ਜਾਏਗੀ ਆਉਣ ਵਾਲੇ ਸਮੇਂ ਦੇ ਵਿੱਚ। ਸੈਨਾ ਨੇ PM ਮੋਦੀ, ਰੱਖਿਆ ਮੰਤਰੀ ਜੋ ਹੈ ਲਗਾਤਾਰ ਮੀਟਿੰਗ ਇਹਨਾਂ ਦੇ ਵੱਲੋਂ ਕੀਤੀ ਗਈ ਤੇ ਮੀਟਿੰਗ ਦੇ ਵਿੱਚ ਹੀ ਜਿਹੜਾ ਦੱਸਦੇ ਹੈ ਕਿ ਵੱਡਾ ਫੈਸਲਾ ਲਿਆ ਗਿਆ। ਤੁਸੀਂ ਵੇਖੋ ਕਿ ਜਿੱਥੇ ਆਪ੍ਰੇਸ਼ਨ ਸਿੰਦੂਰ ਜਿਹਨੂੰ ਲੈ ਕੇ ਕਿਹਾ ਜਾ ਰਿਹਾ ਸੀ ਕਿ ਹੁਣ ਇਸ ਨੂੰ ਖਤਮ ਜਿਹੜਾ ਕਰ ਦਿੱਤਾ ਗਿਆ ਹੋਵੇਗਾ, ਹੁਣ ਜਿਹੜੀ ਇਸ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਅੱਗੋਂ ਕਾਰਵਾਈ ਨਹੀਂ ਕੀਤੀ ਜਾਏਗੀ। ਲੇਕਿਨ ਵੱਡੀ ਖਬਰ ਹੈ ਕਿ ਆਪ੍ਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ। ਹਵਾਈ ਸੈਨਾ ਦੀ ਗੱਲ ਕੀਤੀ ਜਾਏ, ਭਾਰਤੀ ਫੌਜ ਦੀ ਗੱਲ ਕੀਤੀ ਜਾਏ, ਲਗਾਤਾਰ ਵੱਡੀਆਂ ਮੀਟਿੰਗਾਂ PM ਮੋਦੀ ਦੇ ਨਾਲ ਕੀਤੀਆਂ ਗਈਆਂ ਨੇ। PM ਮੋਦੀ ਦੇ ਵੱਲੋਂ ਜਿਹੜਾ ਦੱਸ ਦਈਏ ਕਿ ਜਿੱਥੇ ਵੱਡੇ ਅਧਿਕਾਰੀਆਂ ਦੇ ਨਾਲ ਬੈਠਕ ਕੀਤੀ ਗਈ, ਮੀਟਿੰਗ ਕੀਤੀ ਗਈ, ਉਸੇ ਤੋਂ ਬਾਅਦ ਹੁਣ ਜਲਦ ਜਿਹੜਾ ਹਵਾਈ ਸੈਨਾ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਜਾਣਕਾਰੀ ਜਿਹੜੀ ਤੁਹਾਨੂੰ ਦਿੱਤੀ ਜਾਏਗੀ, ਲੇਕਿਨ ਤੁਸੀਂ ਅਫਵਾਹਾਂ ਤੋਂ ਬਚ ਕੇ ਰਹਿਣਾ ਹੈ। ਤੁਸੀਂ ਦੇਖਿਆ ਕਿ ਕੱਲ ਜੰਗਬੰਦੀ ਹੋਈ, ਉਸੇ ਤੋਂ ਬਾਅਦ ਵੱਡੇ ਐਲਾਨ ਜਿਹੜੇ ਕੀਤੇ ਗਏ ਕਿ ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਵੇਗੀ, ਲੇਕਿਨ ਹਵਾਈ ਸੈਨਾ ਦੇ ਵੱਲੋਂ ਵੱਡਾ ਬਿਆਨ ਦੇ ਦਿੱਤਾ ਗਿਆ ਹੈ ਕਿ ਹਲੇ ਆਪ੍ਰੇਸ਼ਨ ਸਿੰਦੂਰ ਜਿਹੜਾ ਖਤਮ ਨਹੀਂ ਹੋਇਆ।
ਬਿਲਕੁਲ, ਵੱਡੀ ਅਪਡੇਟ ਹੋਰ ਦੇ ਦੇਣਾ ਚਾਹੁੰਦੇ ਆ ਕਿ ਜਿਹੜਾ ਆਪ੍ਰੇਸ਼ਨ ਸਿੰਦੂਰ ਨੂੰ ਲੈ ਕੇ ਸੈਨਾ ਦੇ ਵੱਲੋਂ ਇਹ ਗੱਲ ਵੀ ਆਖੀ ਗਈ ਹੈ ਕਿ ਜਿਸ ਤਰ੍ਹਾਂ ਰਾਤ 10 ਵਜੇ ਤੱਕ ਜਿਹੜੀ ਸੀਜ਼ਫਾਇਰ ਦੀ ਉਲੰਘਣਾ ਹੋਈ ਹੈ, ਉਸ ਤੋਂ ਬਾਅਦ ਪਾਕਿਸਤਾਨ ਡਰਿਆ, ਗੋਡੇ ਟੇਕੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇ ਫਿਰ ਹੁਣ ਸੀਜ਼ਫਾਇਰ ਦੀ ਉਲੰਘਣਾ ਹੋਏਗੀ ਤਾਂ ਫਿਰ ਕਾਰਵਾਈ ਹੋਏਗੀ ਤੇ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ। ਬੀਤੀ ਰਾਤ ਵੀ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ ਤੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੰਡੀਅਨ ਏਅਰ ਫੋਰਸ ਦੇ ਵੱਲੋਂ ਇਹ ਟਵੀਟ ਕੀਤਾ ਗਿਆ, ਸਿੱਧੇ ਤੌਰ ਤੇ ਕਿਹਾ ਗਿਆ ਕਿ ਆਪ੍ਰੇਸ਼ਨ ਸਿੰਦੂਰ ਜਿਹੜਾ ਚਲਾਇਆ ਸੀ ਉਹ ਲਗਾਤਾਰ ਜਾਰੀ ਹੈ। ਆਪ੍ਰੇਸ਼ਨ ਸਿੰਦੂਰ ਨੂੰ ਲੈ ਕੇ ਵੱਡੀ ਗੱਲ ਕਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਆਪਰੇਸ਼ਨ ਹੈ ਖਤਮ ਨਹੀਂ ਹੋਇਆ, ਜਿਹੜਾ ਟਾਸਕ ਸੀ ਉਹ ਪੂਰਾ ਕਰ ਲਿਆ ਗਿਆ, ਜਿਹੜਾ ਟਾਸਕ ਦਿੱਤਾ ਗਿਆ ਸੀ ਉਸ ਦੇ ਵਿੱਚ ਸਫਲਤਾ ਹਾਸਲ ਹੋ ਗਈ ਹੈ ਤੇ ਲਗਾਤਾਰ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ ਜੇ ਪਾਕਿਸਤਾਨ ਦੇ ਵੱਲੋਂ ਸੀਜ਼ਫਾਇਰ ਦੀ ਉਲੰਘਣਾ ਕੀਤੀ ਗਈ, ਕੋਈ ਐਕਸ਼ਨ ਕੀਤਾ ਗਿਆ। ਹਾਲਾਂਕਿ ਸਾਰੇ ਮਸਲੇ ਦੀ ਜਿਹੜੀ ਜੜ ਹੈ ਉਹ ਪਹਿਲਗਾਮ ਹੈ। ਪਹਿਲਗਾਮ ਦੇ ਵਿੱਚ ਜਦੋਂ ਅੱਤਵਾਦੀ ਹਮਲਾ ਹੁੰਦਾ, ਉਸ ਤੋਂ ਬਾਅਦ ਵੱਡੀ ਜਿਹੜੀ ਹੈ ਤਲਖੀ ਮਚ ਜਾਂਦੀ ਹੈ ਦੋਹਾਂ ਮੁਲਕਾਂ ਦੇ ਵਿਚਕਾਰ। ਦੋਹਾਂ ਮੁਲਕਾਂ ਨੂੰ ਲੈ ਕੇ ਵੱਡੇ ਸਵਾਲ ਖੜੇ ਹੋਣੇ ਸ਼ੁਰੂ ਹੋ ਜਾਂਦੇ ਨੇ, ਭਾਰਤ ਤੇ ਦਬਾਅ ਵਧਣਾ ਸ਼ੁਰੂ ਹੋ ਜਾਂਦਾ, ਇੰਟਰਨੈਸ਼ਨਲ ਨਿਊਜ਼ ਬਣ ਜਾਂਦੀ ਹੈ, ਜਿਸ ਤੋਂ ਬਾਅਦ ਫਿਰ ਪਾਕਿਸਤਾਨ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ ਕਿ ਸਾਡੀ ਸ਼ਮੂਲੀਅਤ ਨਹੀਂ, ਪਰ ਭਾਰਤ ਦੇ ਵੱਲੋਂ ਜਿਹੜੇ ਸਬੂਤ ਦਿੱਤੇ ਜਾਂਦੇ ਨੇ, ਸਿੱਧੇ ਤੌਰ ਤੇ ਗੱਲ ਕਹੀ ਜਾਂਦੀ ਹੈ ਕਿ ਤੁਹਾਡੇ ਅੱਤਵਾਦੀ ਟਿਕਾਣੇ ਨੇ, ਤੁਹਾਡੇ ਦੇਸ਼ ਦੇ ਵਿੱਚ ਅੱਤਵਾਦ ਹੈ ਜਿਹੜਾ ਉਹ ਲਗਾਤਾਰ ਪਨਪ ਰਿਹਾ ਤੇ ਲਗਾਤਾਰ ਉਹਨਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ। ਉਸ ਤੋਂ ਬਾਅਦ ਭਾਰਤ ਦੇ ਵੱਲੋਂ ਫਿਰ ਸਿੱਧੇ ਤੌਰ ਤੇ ਪਹਿਲਾਂ ਡਿਪਲੋਮੈਟਿਕ ਸਟ੍ਰਾਈਕ ਕੀਤੀ ਗਈ, ਵੱਡੀ ਸੱਟ ਮਾਰੀ ਗਈ, ਸਿੰਧੂ ਜਲ ਸਮਝੌਤਾ ਰੱਦ ਕੀਤਾ ਗਿਆ ਤੇ ਜਿਹੜੀ ਬਾਰਡਰਾਂ ਤੋਂ ਇੰਪੋਰਟ ਐਕਸਪੋਰਟ ਸੀ ਉਹਨੂੰ ਰੋਕਿਆ ਗਿਆ। ਇਸ ਦੇ ਨਾਲ ਹੀ ਵੱਡੀ ਜਿਹੜੀ ਇਹ ਖਬਰ ਹੈ ਉਸ ਤੋਂ ਬਾਅਦ ਉਦੋਂ ਆਉਂਦੀ ਹੈ ਜਦੋਂ ਸਾਰੇ ਵੀਜ਼ਾਸ ਰੱਦ ਕਰ ਦਿੱਤੇ ਜਾਂਦੇ ਨੇ, ਕਰਤਾਰਪੁਰ ਕੋਰੀਡੋਰ ਬੰਦ ਹੋ ਜਾਂਦਾ ਹੈ। ਬਹੁਤ ਵੱਡੀ ਸੱਟ ਪਾਕਿਸਤਾਨ ਨੂੰ ਉਦੋਂ ਵੱਜਦੀ ਹੈ ਜਦੋਂ ਇੰਪੋਰਟ ਐਕਸਪੋਰਟ ਬੰਦ ਕਰ ਦਿੱਤਾ ਜਾਂਦਾ, ਏਅਰ ਸਪੇਸ ਬੰਦ ਕਰ ਦਿੱਤਾ ਜਾਂਦਾ। ਦੂਜੇ ਪਾਸੇ ਪਾਕਿਸਤਾਨ ਵੀ ਫਿਰ ਟਿਕਦਾ ਨਜ਼ਰ ਨਹੀਂ ਆਇਆ, ਉਹਨਾਂ ਦੇ ਵੱਲੋਂ ਵੀ ਜਿਹੜੀਆਂ ਨਾਪਾਕ ਹਰਕਤਾਂ ਸੀ ਲਗਾਤਾਰ ਕੀਤੀਆਂ ਜਾ ਰਹੀਆਂ ਸੀ।
ਆਪ੍ਰੇਸ਼ਨ ਸਿੰਦੂਰ ਹਜੇ ਖਤਮ ਨਹੀਂ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਬਾਰੇ ਜਾਣਕਾਰੀ ਜਿਹੜੀ ਦਿੱਤੀ ਜਾਏਗੀ। ਸੋ ਜੰਗਬੰਦੀ ਤੋਂ ਬਾਅਦ ਹਵਾਈ ਸੈਨਾ ਦੇ ਵੱਲੋਂ ਇਹ ਵੱਡਾ ਬਿਆਨ ਜਿਹੜਾ ਦਿੱਤਾ ਗਿਆ। PM ਮੋਦੀ ਦੀ ਜੇਕਰ ਗੱਲ ਕੀਤੀ ਜਾਏ ਤਾਂ ਉਹਨਾਂ ਦੇ ਵੱਲੋਂ ਹੁਣੇ ਜਿਹੜਾ ਤਿੰਨ ਮੁਖੀਆਂ ਦੇ ਨਾਲ, ਹਵਾਈ ਸੈਨਾ ਦੇ ਨਾਲ, ਜਲ ਸੈਨਾ, ਥਲ ਸੈਨਾ ਦੇ ਮੁਖੀਆਂ ਦੇ ਨਾਲ ਜਿਹੜੀ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਇਹ ਵੱਡੇ ਫੈਸਲੇ ਜਿਹੜੇ ਲਏ ਗਏ ਨੇ। ਜਿੱਥੋਂ ਦੱਸ ਦਈਏ ਕਿ ਹੁਣੇ ਸਾਹਮਣੇ ਆਇਆ ਕਿ ਆਪ੍ਰੇਸ਼ਨ ਸਿੰਦੂਰ ਹਜੇ ਖਤਮ ਨਹੀਂ ਹੋਇਆ, ਯਾਨੀ ਕਿ ਇਸ ਦੇ ਵੱਡੇ ਮਾਇਨੇ ਨਿਕਲਦੇ ਨੇ ਕਿ ਆਖਰਕਾਰ ਭਾਰਤ ਦੇ ਵੱਲੋਂ ਕੋਈ ਜਵਾਬੀ ਕਾਰਵਾਈ ਕੀਤੀ ਜਾ ਸਕਦੀ ਹੈ ਜਾਂ ਕੀ ਹੋਏਗਾ, ਕਿਉਂਕਿ ਆਪ੍ਰੇਸ਼ਨ ਸਿੰਦੂਰ ਜਿਸ ਦੇ ਤਹਿਤ ਪਾਕਿਸਤਾਨ ਦੇ ਗੋਡੇ ਭਾਰਤ ਨੇ ਟਿਕਾ ਕੇ ਰੱਖ ਦਿੱਤੇ ਤੇ ਇਸੇ ਦੇ ਵਿਚਾਲੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਹਵਾਈ ਸੈਨਾ ਦੇ ਵੱਲੋਂ, ਹਵਾਈ ਸੈਨਾ ਭਾਰਤ ਦੀ, ਜਿਸ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਹਲੇ ਆਪ੍ਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡੀਆਂ ਜਾਣਕਾਰੀਆਂ ਸਾਂਝੀਆਂ ਕਰਾਂਗੇ, ਲੇਕਿਨ ਤੁਸੀਂ ਅਫਵਾਹਾਂ ਤੋਂ ਜਿਹੜਾ ਬਚਣਾ ਹੈ ਤੇ ਸਾਨੂੰ ਜੋ ਟਾਸਕ ਦਿੱਤਾ ਗਿਆ ਸੀ ਅਸੀਂ ਉਹ ਪੂਰਾ ਕਰਾਂਗੇ। ਇਸ ਵੇਲੇ ਦੀ ਵੱਡੀ ਖਬਰ, PM ਮੋਦੀ ਦੇ ਵੱਲੋਂ ਮੀਟਿੰਗ ਜਿਹੜੀ ਕੀਤੀ ਗਈ, ਮੀਟਿੰਗ ਤੋਂ ਬਾਅਦ ਇਹ ਵੱਡਾ ਐਲਾਨ ਜਿਹੜਾ ਕੀਤਾ ਗਿਆ ਹਵਾਈ ਸੈਨਾ ਦੇ ਵੱਲੋਂ। ਚਰਨਜੀਤ, ਜਿਸ ਤਰੀਕੇ ਦੇ ਨਾਲ ਲਗਾਤਾਰ ਕਿਹਾ ਜਾ ਰਿਹਾ ਸੀ, ਸੁੱਖ ਦਾ ਸਾਹ ਲੋਕਾਂ ਨੂੰ ਆਇਆ ਕਿ ਜੰਗਬੰਦੀ ਰੁਕ ਗਈ ਹੈ, ਲੇਕਿਨ ਹਵਾਈ ਸੈਨਾ ਜਿਨ੍ਹਾਂ ਦੇ ਵੱਲੋਂ PM ਦੇ ਨਾਲ ਮੀਟਿੰਗ ਕਰਨ ਤੋਂ ਬਾਅਦ, ਕਿਉਂਕਿ ਤਿੰਨੇ ਮੁਖੀ ਹਵਾਈ ਸੈਨਾ ਦੇ, ਦੂਜੇ ਮੁਖੀਆਂ ਦੀ ਗੱਲ ਕਰੀਏ, ਸਾਰੇ ਨਾਲ ਮੌਜੂਦ ਸਨ ਜਿਨ੍ਹਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਤੇ ਹੁਣ ਕਿਹਾ ਜਾ ਰਿਹਾ ਕਿ ਆਪ੍ਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ।
ਜੀ ਜ਼ਿਕਰ ਖਾਸ ਹੈ ਕਿ ਆਪ੍ਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ। ਜਿਹੜੀ ਭਾਰਤੀ ਹਵਾਈ ਸੈਨਾ ਉਹਨਾਂ ਦੇ ਵੱਲੋਂ ਵੱਡਾ